ਮੋਦੀ ਸਾਹਿਬ ਦੇ ਰਾਜ ਦੌਰਾਨ ਹੀ 3 ਅਗਨੀਵੀਰ ਸ਼ਹੀਦ ਹੋਏ, ਉਹਨਾਂ ਦੀ ਕੋਈ ਬਾਂਹ ਨਹੀਂ ਫੜੀ, ਕੇਂਦਰ ਦਾ ਕੋਈ ਬੰਦਾ ਨਹੀਂ ਆਇਆ।
ਹੂੰ
ਕਿਸਾਨਾਂ ਦੀ ਗੱਲ ਕੀਤੀ ਗਈ, ਉਹਨਾਂ ਨੇ ਝੂਠ ਬੋਲਿਆ। ਮੈਂ ਔਨ ਰਿਕਾਰਡ ਕਹਿ ਰਿਹਾ, MSP ਦੇ ਬਾਰੇ ਚ ਵੀ 2.5 ਗੁਣਾ MSP ਕਰਤੀ ਅਸੀਂ।
ਜੀ।
2014-15 ਦੇ ਵਿੱਚ ਜਿਹੜੀ ਕਣਕ ਹੈ ਉਹਦੀ MSP 1450 ਰੁਪਏ ਸੀਗੀ।
ਜੀ।
ਹਾਂਜੀ, ਤੇ ਹੁਣ ਜਿਹੜੀ 24-25 ਚ ਅਨਾਉਂਸ ਹੋਈ ਹੈ ਉਹ 2275 ਰੁਪਏ ਕੁਇੰਟਲ ਹੋਈ ਹੈ। ਇਹ 2.5 ਗੁਣਾ ਜੀ, ਮੈਨੂੰ ਦੱਸਿਓ, ਇਹ 2 ਗੁਣਾ ਵੀ ਨਹੀਂ ਹੈ। ਜੇ ਤੁਸੀਂ 2 ਕਰੋੜ ਨੌਕਰੀਆਂ ਦੀ ਗੱਲ ਕਰਦੇ ਹੋ ਵੀ ਦੇਣੀਆਂ ਸੀਗੀਆਂ, ਉਹ 'ਚ ਪੰਜਾਬ ਦਾ ਹਿੱਸਾ ਵੀ ਆਉਂਦਾ, ਉਹ ਪੰਜਾਬ ਦੇ ਲੋਕਾਂ ਨੂੰ ਵੀ ਮਿਲਣੀਆਂ ਸੀਗੀਆਂ 2 ਕਰੋੜ ਚੋਂ, ਉਹ ਨਹੀਂ ਮਿਲੀਆਂ, ਇਸ ਲਈ ਲੋਕ ਬਾਹਰ ਜਾ ਰਹੇ ਹੈ।
ਹੂੰ
ਨਹੀਂ, ਕਟੜਾ ਜੰਮੂ ਹਾਈਵੇ ਕੱਢ ਰਹੀ ਹੈ ਭਾਰਤੀ ਜਨਤਾ ਪਾਰਟੀ, ਉਹਦਾ ਅਡਾਨੀ ਅਦਵਾਨੀ ਉਹ ਨਹੀਂ ਕੱਢ ਰਿਹਾ, ਉਹਦਾ ਟੋਲ ਲੱਗਣਾ, ਲੋਕਾਂ ਨੇ ਦੇਣਾ। ਉਹ ਪਾਕਿਸਤਾਨ ਦਾ ਰਸਤਾ ਖੁੱਲਣਾ ਟ੍ਰੇਡ ਲਈ। ਉੱਥੇ ਦੋ ਜਿਹੜੀ ਇੱਕ ਇਨਫੋਰਮੇਸ਼ਨ ਹੈ ਵੈਰੀਫਾਈ ਕਰਨੀ ਬਣਦੀ ਹੈ, ਮੈਂ ਨਹੀਂ ਕਹਿੰਦਾ ਵੀ ਉਹ ਮੈਂ ਵੈਰੀਫਾਈ ਕੀਤੀ ਹੈ, ਲੇਕਿਨ ਮੈਨੂੰ ਇੱਕ ਇਨਫੋਰਮੇਸ਼ਨ ਮਿਲੀ ਹੈ ਕਿ ਉੱਥੇ 2000 ਏਕੜ ਦੇ ਕਰੀਬ ਅਡਾਨੀ ਹੋਣੀ ਜਾਂ ਅੰਬਾਨੀ ਹੋਣੀ ਜ਼ਮੀਨ ਖਰੀਦ ਰਿਹਾ, ਉੱਥੇ ਉਹ ਟ੍ਰੇਡ ਸੈਂਟਰ ਬਣਨਾ। ਮੋਦੀ ਸਾਹਿਬ ਦੇ ਰਾਜ ਦੌਰਾਨ ਹੀ 3 ਅਗਨੀਵੀਰ ਸ਼ਹੀਦ ਹੋਏ, ਉਹਨਾਂ ਦੀ ਕੋਈ ਬਾਂਹ ਨਹੀਂ ਫੜੀ, ਕੇਂਦਰ ਦਾ ਕੋਈ ਬੰਦਾ ਨਹੀਂ ਆਇਆ, ਉਹਨਾਂ ਨੂੰ ਕੋਈ ਨੌਕਰੀ ਨਹੀਂ ਮਿਲੀ ਅੱਗੇ, ਨਾ ਦੇਣੀ ਹੈ, ਨਾ ਪੈਨਸ਼ਨ ਹੈ, ਨਾ ਕੁਝ ਹੋਰ ਹੈ, ਉਹਦੇ ਬਾਰੇ ਕੋਈ ਗੱਲ ਨਹੀਂ।
ਹੂੰ ਜੀ।
ਹਾਂਜੀ, ਨੰਬਰ 2, ਕਿਸਾਨਾਂ ਦੀ ਗੱਲ ਕੀਤੀ ਗਈ, ਉਹਨਾਂ ਨੇ ਝੂਠ ਬੋਲਿਆ। ਮੈਂ ਔਨ ਰਿਕਾਰਡ ਕਹਿ ਰਿਹਾ, MSP ਦੇ ਬਾਰੇ ਚ ਵੀ 2.5 ਗੁਣਾ MSP ਕਰਤੀ ਅਸੀਂ।
ਜੀ।
2014-15 ਦੇ ਵਿੱਚ ਜਿਹੜੀ ਕਣਕ ਹੈ ਉਹਦੀ MSP 1450 ਰੁਪਏ ਸੀਗੀ।
ਜੀ।
ਹਾਂਜੀ, ਤੇ ਹੁਣ ਜਿਹੜੀ 24-25 ਚ ਅਨਾਉਂਸ ਹੋਈ ਹੈ ਉਹ 2275 ਰੁਪਏ ਕੁਇੰਟਲ ਹੋਈ ਹੈ। ਇਹ 2.5 ਗੁਣਾ ਜੀ, ਮੈਨੂੰ ਦੱਸਿਓ, ਇਹ 2 ਗੁਣਾ ਵੀ ਨਹੀਂ ਹੈ।
ਹੂੰ
ਤੇ ਐਵੇਂ ਹੀ ਤੁਸੀਂ ਲੈ ਲਓ ਇਹਦੀ ਚੌਲਾਂ ਦੀ, ਹਾਂਜੀ, ਪੈਡੀ ਦੀ 2014-15 ਚੋਂ 1360 ਰੁਪਏ ਸੀਗੀ, ਤੇ ਐਤਕੀ ਜਿਹੜੀ ਅਨਾਉਂਸ ਕੀਤੀ ਹੈ ਉਹ 2183 ਰੁਪਏ ਹੈ।
ਹੂੰ ਤਾਂ 2.5 ਗੁਣਾ ਕਿਵੇਂ ਹੋ ਗਈ?
ਤੇ ਕਿਹੜੀ 2.5 ਗੁਣਾ? ਹਾਂ ਦੱਸੋ ਨਾ ਅੰਕੜੇ, ਮਤਲਬ ਕਿਉਂਕਿ ਲੋਕਾਂ ਨੂੰ ਪਤਾ ਨਹੀਂ, ਲੋਕ ਪਿੱਛੇ ਦੇਖ ਨਹੀਂ ਸਕਦੇ।
ਹੂੰ
ਤੇ ਤੁਸੀਂ ਜਿਵੇਂ ਵਿਕਸਿਤ ਭਾਰਤ ਦੀ ਗੱਲ ਕਰਦੇ ਹੋ, ਹੈ ਜੀ, ਸਭ ਕਾ ਸਾਥ ਸਭ ਕਾ ਵਿਕਾਸ ਗੱਲ ਕਰਦੇ ਹੋ, ਇਹ ਗੱਲਾਂ ਸਮਝ ਨਹੀਂ ਨਾ ਆਉਂਦੀਆਂ। ਜਦੋਂ ਤੁਸੀਂ ਇਹਦੀ ਪਰਤਾਂ ਖੋਲੋਗੇ ਉਹਦੇ ਚੋਂ ਨਿਕਲਦਾ ਕੁਝ ਨਹੀਂ, ਸਿਰਫ ਇਹੀ ਲਾਰੇ ਤੇ ਜਿਹੜੇ ਆ ਨਾ ਜੁਮਲੇ ਨਿਕਲਦੇ।
ਹੂੰ
ਨੰਬਰ 2, ਜਿਹੜੀ ਹੁਣ ਤੁਸੀਂ ਗੱਲ ਕਰਨੀ ਸੀ ਫਿਰ ਇਹ ਕਰਦੇ ਕਿ ਕਿਸਾਨਾਂ ਦੀ ਆਮਦਨ ਦੁੱਗਣੀ ਹੋ ਗਈ 2022 ਤੱਕ, ਉਹ ਤਾਂ ਹੋਈ ਨਹੀਂ।
ਹੂੰ
ਉਹ ਤੁਹਾਡਾ ਵਾਅਦਾ ਸੀਗਾ ਵੀ ਅਸੀਂ 2002 ਗੁਣਾ ਕਰ ਦੇਣੀ, ਉਹ ਪੰਜਾਬ 'ਚ ਆ ਕੇ ਕਿਸਾਨਾਂ ਨੂੰ ਕਹਿਣਾ ਚਾਹੀਦਾ ਵੀ ਹਾਂ ਜੀ 2 ਗੁਣਾ ਕਰਤੀ।
ਉਹਦੀ ਕੋਈ ਗੱਲ ਨਹੀਂ ਹੋਈ। ਫਿਰ ਉਹ ਤੋਂ ਅੱਗੇ ਕਿਸਾਨਾਂ ਦੇ ਕਰਜ਼ੇ ਦੀ ਗੱਲ ਕਰਦੇ, ਕਿਸਾਨ ਕਹਿੰਦੇ ਸਾਡਾ ਕਰਜ਼ਾ ਮਾਫ ਕਰੋ, ਉਹ ਲਿਖ ਕੇ ਦਿੱਤਾ ਵਾ। ਤੇ ਜਿਹੜਾ 10 ਸਾਲ ਹੋਏ ਆ, ਉਹ ਕਿਸਾਨਾਂ ਦਾ ਜਿਹੜਾ ਕਰਜ਼ਾ ਉਹ ਤਾਂ 2 ਗੁਣਾ ਤੋਂ ਉੱਪਰ ਵੱਧ ਗਿਆ।
ਹੂੰ
ਉਹ ਜਿਹੜਾ ਇੱਕ ਐਸਟੀਮੇਟ ਸੀਗਾ ਕਿ 70,000 ਕਰੋੜ ਦੇ ਕਰੀਬ ਹੈ ਪੰਜਾਬ ਦੇ ਕਿਸਾਨਾਂ ਸਿਰ ਕਰਜ਼ਾ, ਹੁਣ ਉਹ 1.5 ਲੱਖ ਕਰੋੜ ਤੋਂ ਉਹ ਲਗਭਗ ਉੱਥੇ ਹੋਇਆ ਵਾ, 2 ਗੁਣਾ ਤੋਂ ਉੱਤੇ ਹੈ।
ਜੀ ਜੀ ਜੀ
ਇਹ 10 ਸਾਲਾਂ ਦੀ ਉਹ ਕਾਰਵਾਈ ਹੈ। ਸੋ ਇਸ ਲਈ ਕਿਸਾਨਾਂ ਦੇ ਮੁੱਦੇ ਜਾਂ ਖੇਤ ਮਜ਼ਦੂਰ, ਜੇ ਤੁਸੀਂ 2 ਕਰੋੜ ਨੌਕਰੀਆਂ ਦੀ ਗੱਲ ਕਰਦੇ ਹੋ ਵੀ ਦੇਣੀਆਂ ਸੀਗੀਆਂ, ਉਹ 'ਚ ਪੰਜਾਬ ਦਾ ਹਿੱਸਾ ਵੀ ਆਉਂਦਾ, ਉਹ ਪੰਜਾਬ ਦੇ ਲੋਕਾਂ ਨੂੰ ਵੀ ਮਿਲਣੀਆਂ ਸੀਗੀਆਂ 2 ਕਰੋੜ ਚੋਂ, ਉਹ ਨਹੀਂ ਮਿਲੀਆਂ, ਇਸ ਲਈ ਲੋਕ ਬਾਹਰ ਜਾ ਰਹੇ ਹੈ।
ਹੂੰ
ਸੋ ਇਹ ਸਾਰੇ ਮੁੱਦੇ, ਚੰਡੀਗੜ੍ਹ ਦਾ ਮੁੱਦਾ, ਪਾਣੀਆਂ ਦਾ ਮੁੱਦਾ, ਬੇਰੁਜ਼ਗਾਰੀ ਦਾ ਮੁੱਦਾ, ਹੈਲਥ ਦੇ ਵਿੱਚ ਤੁਸੀਂ ਦੱਸੋ। ਹੁਣ ਉਹ ਕਹਿੰਦੇ ਜੀ ਅੱਜ ਵੀ ਅਸੀਂ ਕਟੜਾ ਜੰਮੂ ਹਾਈਵੇ ਕੱਢ ਰਹੀ ਆ ਭਾਰਤੀ ਜਨਤਾ ਪਾਰਟੀ, ਉਹਦਾ ਅਡਾਨੀ ਅਦਵਾਨੀ ਉਹ ਨਹੀਂ ਕੱਢ ਰਿਹਾ, ਉਹਦਾ ਟੋਲ ਲੱਗਣਾ ਲੋਕਾਂ ਨੇ ਦੇਣਾ, ਤੁਸੀਂ ਕਿਹੜਾ ਕੱਢ ਰਹੇ ਹੋ?
ਹੂੰ ਜੀ।
ਜਿੱਥੇ ਟੋਲ ਲੱਗ ਗਿਆ ਉਹ ਤਾਂ ਪ੍ਰਾਈਵੇਟ ਰੋਡ ਹੈ, ਉਹ ਇਸ ਲਈ ਤੁਸੀਂ ਨਹੀਂ ਕਰ ਰਹੇ। ਉਹ ਇੱਕ ਹੋਰ ਹੱਬ ਬਣਨੀ ਹੈ ਜਿਹੜਾ ਪਾਕਿਸਤਾਨ ਦੇ ਖਿਲਾਫ ਵੀ ਬੋਲਿਆ ਜਾ ਰਿਹਾ। ਜੇ ਚਾਹੇ ਕਿਹੜੀ ਮਰਜ਼ੀ ਗੌਰਮੈਂਟ ਆਵੇ, ਚੰਗੀ ਗੱਲ ਆ ਉਹ, ਮੈਂ ਨਹੀਂ ਕਹਿੰਦਾ। ਉਹ ਪਾਕਿਸਤਾਨ ਦਾ ਰਸਤਾ ਖੁੱਲ੍ਹਣਾ ਟ੍ਰੇਡ ਲਈ, ਉੱਥੇ ਜਿਹੜੀ ਇੱਕ ਇਨਫੋਰਮੇਸ਼ਨ ਹੈ ਵੈਰੀਫਾਈ ਕਰਨੀ ਬਣਦੀ ਹੈ। ਮੈਂ ਨਹੀਂ ਕਹਿੰਦਾ ਵੀ ਉਹ ਮੈਂ ਵੈਰੀਫਾਈ ਕੀਤੀ ਹੈ, ਲੇਕਿਨ ਮੈਨੂੰ ਇੱਕ ਇਨਫੋਰਮੇਸ਼ਨ ਮਿਲੀ ਹੈ ਕਿ ਉੱਥੇ 2000 ਏਕੜ ਦੇ ਕਰੀਬ ਅਡਾਨੀ ਹੋਣੀ ਜਾਂ ਅੰਬਾਨੀ ਹੋਣੀ ਜ਼ਮੀਨ ਖਰੀਦ ਰਿਹਾ, ਉੱਥੇ ਉਹ ਟ੍ਰੇਡ ਸੈਂਟਰ ਬਣਨਾ। ਤੇ ਆ ਜਿਹੜਾ
ਇਹ ਅਟਾਰੀ ਦੀ ਗੱਲ ਕਰ ਰਹੇ ਹੋ?
ਅਟਾਰੀ ਦੀ ਗੱਲ, ਤੇ ਉਹ ਫਿਰ ਪਾਕਿਸਤਾਨ ਵਾਲਾ ਬਾਰਡਰ ਖੁੱਲਣਾ ਉਹਨਾਂ ਲਈ, ਕਿਸਾਨਾਂ ਲਈ ਖੋਲ ਨਹੀਂ ਰਹੇ।
ਜੀ।
ਕਿਸਾਨ ਤਾਂ ਮੰਗਦੇ ਆ ਕਿ ਤੁਸੀਂ ਪਾਕਿਸਤਾਨ ਦਾ ਬਾਰਡਰ ਖੋਲੋ ਟ੍ਰੇਡ ਵਾਲਾ।
ਹੂੰ।
ਕਰਤਾਰਪੁਰ ਲਾਂਘਾ ਆਪਾਂ ਨੂੰ ਪਤਾ ਕਿਵੇਂ ਜਿਹੜੀ ਨਵਜੋਤ ਸਿੱਧੂ ਉਹਨਾਂ ਦੀ ਬਹੁਤ ਮਤਲਬ ਕੀਤੀ ਗਈ ਵੀ ਉਹਨੇ ਜੱਫੀ ਪਾਈ, ਉਹਨੇ ਇਹ ਕਰਿਆ, ਫਲਾਣਾ ਕੀਤਾ ਉਸ ਵੇਲੇ, ਹਾਂਜੀ। ਸੋ ਇਸ ਕਰਕੇ ਜਿਹੜੀ ਗੱਲ ਹੈਗੀ ਆ ਕਿ ਟ੍ਰੇਡ ਤੁਸੀਂ ਕਹੋ, ਜੇ ਗੁਰਦਾਸਪੁਰ ਗਏ ਹੋ ਤਾਂ ਕਹੋ ਵੀ ਆਹ ਬਾਘਾ ਖੋਲਾਂਗੇ, ਬਾਘਾ ਬਾਰਡਰ ਤੇ ਟ੍ਰੇਡ ਕਰਨ ਕਿਸਾਨ ਪੰਜਾਬ ਦੇ, ਉਧਰੋਂ ਇੱਧਰਲਾ ਟ੍ਰੇਡ ਹੋਵੇ। ਉਹ ਗੱਲ ਨਹੀਂ ਹੋ ਰਹੀ, ਗੱਲਾਂ ਕੁਝ ਹੋਰ ਹੋ ਰਹੀਆਂ ਜਿਨ੍ਹਾਂ ਦਾ ਲੋਕਾਂ ਨਾਲ ਕੋਈ ਸੰਬੰਧ ਨਹੀਂ।
ਚੋਣ ਦੰਗਲ 'ਚ ਕਿਹੜੀ ਧਿਰ ਰਹੇਗੀ ਭਾਰੀ?
ਲੋਕ ਸਭਾ 'ਚ ਜਾਣ ਦੀ ਕਿਹਦੀ ਆਊਗੀ ਵਾਰੀ?
ਭਖੇ ਮਾਹੌਲ 'ਚ ਲੀਡਰਾਂ ਦੇ ਬਿਆਨ ਨੇ ਕਿਹਨੂੰ ਚੋਭ ਮਾਰੀ?
ਵੋਟਰਾਂ ਨੇ ਮਤਦਾਨ ਦੀ ਖਿੱਚੀ ਤਿਆਰੀ।
VOTING ਤੋਂ ਲੈ ਕੇ ਨਤੀਜਿਆਂ ਤੱਕ
D5 channel Punjabi ਤੁਹਾਨੂੰ ਦੇਵੇਗਾ ਸਾਰੀ ਜਾਣਕਾਰੀ।
ਆਓ 1 ਜੂਨ ਨੂੰ ਆਪਣੇ ਵੋਟ ਦੇ ਹੱਕ ਦਾ ਇਸਤੇਮਾਲ ਕਰਕੇ ਜ਼ਿੰਮੇਵਾਰ ਨਾਗਰਿਕ ਹੋਣ ਦਾ ਪ੍ਰਮਾਣ ਦਈਏ।
ਨਿਡਰ ਹਾਂ, ਨਿਰਪੱਖ ਰਹਾਂਗੇ।
ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੋਣਗੇ ਹੁਕਮਰਾਨਾਂ ਨੂੰ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਦੱਸਾਂਗੇ ਕੌਣ ਕਰ ਰਿਹਾ ਹੈ ਤੁਹਾਡੇ ਤੇ ਜ਼ਬਰ।
ਵਿਦੇਸ਼ਾਂ 'ਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ। ਕੈਨੇਡਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ।
ਹੋਣਗੇ ਹਰ ਪਹਿਲੂ ਤੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼।
ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਸਿਹਤ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ, ਹਰ ਸ਼ਹਿਰ ਜਾਵਾਂਗੇ।
ਮਨੋਰੰਜਨ ਨਾਲ ਜੁੜੇ ਕਲਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ, ਸੰਘਰਸ਼ਾਂ ਵਾਲੀ ਜ਼ਿੰਦਗੀ ਤੇ ਮਾਰਾਂਗੇ ਝਾਤ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ?
ਕੀ ਕਰਦੀ ਹੈ ਸਾਡੀ ਸਰਕਾਰ?
ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D5 channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।
धर्म, धरोहर, सेहत और संस्कृति की होगी बात।
अब D5 channel Hindi भी होगा sir.
D5 channel Punjabi, ਆਪਣੀ ਧਰਤੀ, ਆਪਣੇ ਲੋਕ।
ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੁਲਰਾਜ ਰੰਧਾਵਾ ਤੇ ਤੁਸੀਂ ਵੇਖ ਰਹੇ ਹੋ D5 channel Punjabi, ਜਿਹੜਾ ਲਾਂਚ ਹੋ ਚੁੱਕਿਆ ਹੈ ਹੁਣ ਕੈਨੇਡਾ ਵਿੱਚ।